ਕਈ ਵਾਰ ਆਪਾਂ ਕਹਿ ਦਿੰਨੇ ਆ ਕਿ ਫਲਾਣੇ ਬੰਦੇ ਕੋਲ ਬਹੁਤ ਪੈਸੇ ਨੇ, ਪਰ ਫਿਰ ਵੀ ਸਾਰਾ ਕੁਝ ਛੱਡ ਕੇ ਬਾਹਰ ਕਿਉਂ ਚਲਾ ਗਿਆ? ਜ਼ਰੂਰੀ ਨਹੀਂ ਕਿ ਬੰਦਾ ਪੈਸਾ ਕਮਾਉਣ ਹੀ ਜਾਂਦਾ ਹੈ, ਕਈ ਵਾਰ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਤੰਗ ਹੋ ਕੇ ਬੰਦਾ ਬਾਹਰ ਚਲਾ ਜਾਂਦਾ ਹੈ। ਆਹ ਸੜਕਾਂ ਦਾ ਹਾਲ ਦੇਖੋ ਤੁਸੀਂ, ਕਿਵੇਂ ਕੱਟੋ ਕੱਟੀ ਕਰ ਰਿਹਾ ਇਹ ਟਿੱਪਰ, ਲੋਕਾਂ ਦੇ ਸਿਰ ਦੇ ਵਿੱਚ ਖੇਹ ਪਾ ਰਿਹਾ ਹੈ। ਇਹ ਸੜਕਾਂ ਟੁੱਟੀਆਂ ਹੋਈਆਂ ਨੇ। ਇਹ ਹਾਲਾਤ ਪੰਜਾਬ ਦੇ ਵਿੱਚ ਕਦੋਂ ਸੁਧਰਨਗੇ? ਇਹ ਸਿਸਟਮ ਕਦੋਂ ਠੀਕ ਹੋਵੇਗਾ? ਕਦੋਂ ਲੋਕ ਬਾਹਰਲੇ ਮੁਲਕਾਂ ਵਾਂਗ ਪੰਜਾਬ ਦੇ ਵਿੱਚ ਆਨੰਦ ਲੈਣਗੇ? ਇਹ ਸੜਕ ਹੈ ਧਾਰੀਵਾਲ ਤੋਂ ਡਡਵਾਂ ਰੋਡ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਜਿਹੜੀ ਕਈ ਸਾਲਾਂ ਤੋਂ ਟੁੱਟੀ ਹੋਈ ਹੈ। ਲੋਕ ਕਈ ਵਾਰ ਮੰਗ ਕਰ ਚੁੱਕੇ ਨੇ ਕਿ ਇਹ ਸੜਕ ਬਣਾ ਦਿੱਤੀ ਜਾਵੇ, ਕਿਉਂਕਿ ਜੇਕਰ ਕੋਈ ਇੱਕ ਵਾਰ ਇਹ ਸੜਕ ਦੇ ਉੱਪਰੋਂ ਲੰਘ ਜਾਂਦਾ ਤਾਂ ਤੋਬਾ ਤੋਬਾ ਕਰ ਜਾਂਦਾ, ਦੂਜੀ ਵਾਰ ਇਸ ਰੋਡ ਦੇ ਉੱਪਰ ਆਉਣ ਦਾ ਨਾਮ ਨਹੀਂ ਲੈਂਦਾ। ਦੇਖੋ ਤੁਸੀਂ ਕਿਵੇਂ ਲੋਕ ਮੂੰਹ ਬੰਨ੍ਹ ਕੇ ਜਾ ਰਹੇ ਨੇ। ਜੇਕਰ ਆਹ ਟਿੱਪਰ ਅੱਗੇ ਲੱਗ ਜਾਂਦੇ ਨੇ ਤਾਂ ਰਾਹ ਨਹੀਂ ਮਿਲਦਾ, ਕੱਟੋ ਕੱਟੀ ਬੰਦਾ ਹੋ ਜਾਂਦਾ ਤਾਂ ਬੁਰੀ ਹਾਲਤ ਇਸ ਰੋਡ ਦੇ ਉੱਪਰੋਂ ਲੰਘਦੀ ਹੋ ਜਾਂਦੀ ਹੈ। ਜਿਹੜੇ ਲੋਕ ਵਿਦੇਸ਼ ਘੁੰਮ ਕੇ ਆਉਂਦੇ ਨੇ ਤਾਂ ਇੱਥੇ ਆ ਕੇ ਕਹਿੰਦੇ ਨੇ ਕਿ ਭਾਈ ਉੱਥੇ ਬਹੁਤ ਸਾਫ਼ ਸੁਥਰੇ ਰੋਡ ਸੀਗੇ, ਉੱਥੇ ਮਿੱਟੀ ਘੱਟਾ ਹੈ ਨਹੀਂ। ਫਿਰ ਲੋਕ ਬਾਹਰ ਨਾ ਜਾਣ ਤਾਂ ਹੋਰ ਕੀ ਕਰਨ? ਇਹ ਛੋਟੀਆਂ-ਛੋਟੀਆਂ ਬੁਨਿਆਦੀ ਚੀਜ਼ਾਂ ਨੇ, ਸਰਕਾਰਾਂ ਦੇ ਉੱਪਰ ਇਹਦਾ ਕੋਈ ਅਸਰ ਨਹੀਂ ਹੁੰਦਾ, ਕੋਈ ਬੋਝ ਨਹੀਂ ਪੈਂਦਾ, ਪਰ ਜੇਕਰ ਨੀਅਤ ਸਾਫ਼ ਹੋਵੇ।